ਚਮਕੌਰ ਸਿੰਘ ਬੋਲਦਾ ਮੈਂ।
ਬੋਲੋ ਮਹਾਰਾਜ, ਹਾਂਜੀ।
ਹਾਂਜੀ ਹਾਂਜੀ, ਤੇ ਆਹ ਜਿਹੜਾ ਕੀ ਝੂਠ ਤੂਫਾਨ ਬੋਲਣ ਡਿਆ ਇੰਟਰਵਿਊ ਦੇ ਵਿੱਚ ਤੂੰ?
ਕੀ ਬੋਲਿਆ?
ਜੋ ਮੇਰੇ ਬਾਰੇ ਬੋਲਿਆ ਜਾਂ ਭਾਈ Amritpal singh ਬਾਰੇ ਬੋਲਿਆ।
ਤੇ ਕਿਉਂ, ਨਸ਼ਾ ਨਹੀਂ ਕਰਦੇ?
ਨਹੀਂ ਕਰਦੇ।
ਅੱਛਾ, ਫਿਰ ਕਹਿ ਦੇ, ਫਿਰ ਗੱਲ ਸੁਣੋ, ਫਿਰ ਉਹ ਜਿਹੜੀ ਲੜਾਈ ਆ ਕੁੜੀ ਪਿੱਛੇ ਨਹੀਂ ਹੋਈ ਸੀ?
ਤੇਰੇ ਆਪਣਾ ਕੋਲੇ ਮੈਂ FIR ਲਿਖਾ ਕੇ ਆਇਆ, ਮਾਨਹਾਨੀ ਦੀ ਨਾ FIR ਲਿਖਾ ਕੇ ਆਇਆ ਵਾਂ।
ਇੱਕ ਛੱਡ 50 ਕਰਾ, ਹੋਰ ਦੱਸ।
ਹੈਂ?
ਇੱਕ ਛੱਡ 50 FIRਆਂ ਦੇ ਦੇ।
ਤੂੰ ਹੈ ਕਿੱਥੇ ਆ? ਆਪਣਾ ਅਤਾ ਪਤਾ ਦੱਸ ਸਕਦਾ ਕੋਈ?
ਕਿਉਂ, ਕੀ ਗੱਲ? ਮੈਂ ਚੰਡੀਗੜ੍ਹ ਬੈਠਾ।
ਚੰਡੀਗੜ੍ਹ ਲੋਕੇਸ਼ਨ ਭੇਜੇਗਾ?
ਕਿਉਂ, ਕੀ ਗੱਲ?
ਇੱਥੇ।
ਆ ਮੋਰਚੇ 'ਚ ਬੈਠਾ, ਆ ਜਾ।
ਕਿਹੜੇ ਆ, ਬੰਦੀ ਸਿੰਘ ਵਾਲੇ ਨੇ?
ਆ ਬੰਦੀ ਸਿੰਘਾਂ ਵਾਲੇ 'ਚ।
ਅੱਛਾ ਅੱਛਾ।
ਹਾਂ।
ਨਹੀਂ, ਕਰੰਟ ਇੱਥੇ ਹੀ ਆ ਨਾ ਵੀ ਉਹ ਨਹੀਂ ਕਿਤੇ?
ਇੱਥੇ ਹੀ ਆ।
ਅੱਛਾ ਅੱਛਾ, ਚੱਲ ਭੇਜੀ ਮਾੜੀ ਜਿਹੀ ਲੋਕੇਸ਼ਨ ਭੇਜੀ।
ਨਹੀਂ, ਜਦ ਤੈਨੂੰ ਕਹਿ ਤਾ ਮੈਂ ਇੱਥੇ ਬੈਠਾ ਤੇ ਫਿਰ ਲੋਕੇਸ਼ਨ ਕੀ ਕਰਨੀ ਆ?
ਨਹੀਂ ਨਹੀਂ, ਫੇਰ ਵੀ ਕਈ ਵਾਰ ਬੰਦਾ ਇੱਧਰ ਉੱਧਰ ਚਲ ਜਾਂਦਾ ਹੁੰਦਾ ਨਾ ਮੁੜ ਕੇ।
ਨਹੀਂ ਤਾਂ ਮੈਂ ਕੋਈ ਡਰਦਾ ਤੇਰੇ ਤੋਂ? ਇਹਦਾ ਤੂੰ ਧਮਕੀ ਦਿੰਦਾ, ਇਹਦਾ ਮਤਲਬ ਤੂੰ ਬਦਮਾਸ਼ ਆ।
ਨਹੀਂ ਨਹੀਂ, ਧਮਕੀ ਨਹੀਂ ਆ, ਤੇਰੇ ਨਾਲ ਬੈਠ ਕੇ ਗੱਲ ਕਰ।
ਨਹੀਂ, ਮੈਂ ਬਹਿਣਾ ਹੀ ਨਹੀਂ। ਮੈਂ ਜਿਹੜੇ ਖਾਲਿਸਤਾਨ ਮੰਗਦੇ ਸੀ ਉਹਨਾਂ ਨਾਲ ਬਹਿੰਦਾ ਹੀ ਨਹੀਂ।
ਨਹੀਂ ਨਹੀਂ, ਜਿਹੜਾ ਤੂੰ ਕਿਹਾ ਨਾ ਵੀ ਚਮਕੌਰ ਸਿੰਘ ਨਾਲ ਮਤਲਬ ਵੀ ਸਬੂਤ ਹੈਗੇ ਆ ਗੁਰਦੁਆਰਾ ਦੇ।
ਆ ਤੇ ਦੇਵਾਂਗੇ ਜਦੋਂ ਲੋੜ ਪਈ, ਜਦੋਂ ਸਾਡੇ ਕੋਲ ਪ੍ਰਸ਼ਾਸਨ ਮੰਗੂਗਾ ਦੇ ਦੇਵਾਂਗੇ।
ਨਹੀਂ ਨਹੀਂ, ਆ ਵੀ ਗੁਰਦੁਆਰੇ ਦੀ ਕਮੇਟੀ ਨੇ ਵੀ ਸਾਰਾ ਬੋਲ ਕੇ ਪਾਤਾ ਨਾ, ਮੈਂ ਕਮੇਟੀ ਦੇ ਕੋਲ ਹੀ ਬੈਠਾ।
ਮੈਂ ਕਿਹਾ ਜੀ, ਜਦੋਂ ਪ੍ਰਸ਼ਾਸਨ ਮੰਗੂਗਾ ਦੇ ਦੇਵਾਂਗੇ।
ਤੇ ਪ੍ਰਸ਼ਾਸਨ ਨਹੀਂ ਨਾ, ਗੁਰਦੁਆਰੇ ਦੀ ਕਮੇਟੀ ਮੰਗ ਕਰਦੀ ਤੇ ਕਮੇਟੀ ਦੇ ਉੱਪਰ ਕਲੇਮ ਕੀਤਾ ਵਾ।
ਆ ਤਾਂ ਮੈਂ ਕਿਹੜਾ ਕਮੇਟੀ ਦਾ ਨਾਂ ਲਿਆ ਉਹਦੇ ਵਿੱਚ?
ਤੁਸੀਂ ਤੇ ਕਿਹਾ ਵੀ ਗੁਰਦੁਆਰਿਓਂ ਕਮੇਟੀ।
ਹਾਂ, ਤੇ ਕਮੇਟੀ ਜਿਹੜੀ ਕਈ ਕਮੇਟੀ ਤੇ ਇੱਕ ਜਗ੍ਹਾ ਤੋਂ ਸ਼ਰਾਬ ਪੀਂਦਾ ਫੜ ਹੋਇਆ, ਤੂੰ ਤਾਂ ਕਈ ਜਗ੍ਹਾ ਫੜ ਹੋਇਆ।
ਨਹੀਂ ਨਹੀਂ, ਚੱਲ ਵੀ
ਨਹੀਂ, ਤੂੰ ਤਾਂ ਇੱਕ ਜਗ੍ਹਾ ਥੋੜ੍ਹਾ, ਤੂੰ ਇੱਕ ਜਗ੍ਹਾ ਥੋੜ੍ਹਾ ਫੜ ਹੋਇਆ, ਤੂੰ ਤਾਂ ਕਈ ਜਗ੍ਹਾ ਫੜ ਹੋਇਆ।
ਨਹੀਂ, ਤੂੰ ਦੱਸ ਨਾ ਵੀ ਕੋਈ ਇੱਕ ਜਗ੍ਹਾ ਦਾ ਨਾਂ ਤਾਂ ਲੈ ਨਾ ਵੀ ਤੇਰੇ ਕੋਲ ਸਬੂਤ ਹੈ।
ਕੋਈ ਨਹੀਂ, ਦੱਸ ਦਿਆਂਗੇ। ਤੂੰ ਦੱਸ, ਤੂੰ ਫੋਨ ਕਿਉਂ ਕੀਤਾ? ਜਦ ਕਿ ਤੂੰ ਮਾਨਹਾਨੀ ਦੀ ਐਪਲੀਕੇਸ਼ਨ ਦੇ ਆਇਆ ਤੇ ਫਿਰ ਮੈਨੂੰ ਫੋਨ ਕੀ ਕਰਨ ਨੂੰ ਕੀਤਾ?
ਨਹੀਂ, ਫੋਨ ਤੇ ਤਾਂ ਮੈਂ ਇਸ ਕਰਕੇ ਕੁਐਸਚਨ ਦਿਆਂ ਵੀ ਕਿੱਥੇ ਆ ਤੂੰ, ਵੀ ਬਸ ਇਹੋ ਹੀ ਪਤਾ ਕਰਨਾ ਤੇਰਾ।
ਆ ਤੇ ਚੰਡੀਗੜ੍ਹ ਰਹਿਣਾ ਮੈਂ, ਚੰਡੀਗੜ੍ਹ ਰਿਹਾਇਸ਼ ਆ ਮੇਰੀ 56 ਸੈਕਟਰ।
ਅੱਛਾ ਅੱਛਾ, 56 ਸੈਕਟਰ ਆ।
ਹਾਂ।
ਠੀਕ ਆ ਠੀਕ ਆ, ਚੱਲ ਕੋਈ ਨਹੀਂ, ਫਿਰ ਹੁਣ ਪਰ ਪ੍ਰਸ਼ਾਸਨ ਹੀ ਵੇਖੂਗਾ ਤੇ।
ਆ ਤੇ ਕੋਈ ਨਹੀਂ ਜੀ, ਸੱਦ ਕੇ ਪ੍ਰਸ਼ਾਸਨ ਨੂੰ ਨੰਬਰ ਦੇ ਦੀ ਮੇਰਾ, ਕੋਈ ਚੱਕਰ ਨਹੀਂ।
ਠੀਕ ਆ ਠੀਕ ਆ, ਤੇ ਸਬੂਤ ਨਾਲੇ ਚਾਹੀਦੇ ਆ, ਸਬੂਤ ਭੇਜੀ ਚੰਗਾ।
ਓਕੇ। ਉਹ ਯਾਰ, ਜਦੋਂ ਪ੍ਰਸ਼ਾਸਨ ਪੁੱਛੂਗਾ ਦੇ ਦਿਆਂਗੇ।
ਏਡਾ ਯਾਰ ਤੂੰ ਏਡਾ ਝੂਠਾ ਬੰਦਾ, ਏਡਾ ਜ਼ਿਆਦਾ।
ਠੀਕ ਹੈ ਨਾ? ਠੀਕ ਹੈ ਨਾ?
ਕਿੱਥੇ ਲੇਖਾ ਦੇਣਾ, ਲੇਖਾ ਕਿੱਥੇ ਦੇਣਾ ਤੂੰ?
ਉਹ ਫੋਨ ਕੱਟ ਤੂੰ। ਤੇ ਤੁਸੀਂ ਕਿੱਥੇ ਲੇਖਾ ਦੇਣਾ? ਜਿਹੜੇ ਲੋਕਾਂ ਦੇ ਨਜਾਇਜ਼, ਗੱਲ ਸੁਣ, ਜਿਹੜੇ ਲੋਕਾਂ ਦੇ ਨਜਾਇਜ਼ ਪੁੱਤ ਫਸਾਉਂਦੇ ਜੇ, ਤੁਸੀਂ ਕਿੱਥੇ ਲੇਖਾ ਦੇਣਾ?
ਪਾ ਕੇ ਚੋਲਾ ਤੇ ਪੂਲਾ ਨਿਹੰਗ ਬਣਿਆ ਫਿਰਦਾ।